ਆ ਤਗਿਆ ਨੀ ਨਿਆੜੀਏ ਬੱਛੜੀਏ ਬੱਛ ਕੱਢ ਗਈ ਜਾਨੀ ਰਖਿਓ ਰਹਿ ਨੀ ਵਾਖੜੀਏ ਹਲੇ ਹਲੇ ਦੇਰੇ ਆਂਹੀ ਮੈਂ ਤੋ ਇੰਨਾ ਮੜੀ ਰਖੀਏ ਆਹ ਆਈਂ ਗੱਲ ਯਾਦ ਹੈ ਕਾਇ ਕੁਦਾ ਇਹੋ ਮੁਗ ਜੜ ਜੜ ਟੈਕੀ ਸੀ ਜੇ ਇਹ ਦਸੋ ਦਲਦੀ ਦਿੱਤੀ ਹੂਏ ত <laughs> আ oh ਮਾਂ ਦਾ ਕਾਜੂ ਨਾ ਕਰਵਾਇਆ। ਇਹ ਗੁੱਡੀ ਤਾਂ ਪੁੱਕੀ ਹੈ ਵੀ ਮੀਂਹ ਪਵੇ ਜ ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ ਪੈ ਕੇ ਸੋਰੇ ਬਣਦੇ ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ ਫੇਰ ਆਪਣੇ ਗੁਲਗਲੇ ਪਕਾ ਕੇ ਝੂਟਾਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ ਮਾਂ ਬਣਦੀ ਪਰਜਾਈ ਬਣਦੀ ਦਾਦੀ ਬਣਦੀ ਸਾਰੇ ਪੈਕੇ ਸੋਹਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ ਪਰਮਾਤਮਾ ਇੰਨਾ ਦਇਆਲ ਹੋ ਜਾਂਦਾ ਈ ਮੀ ਪੈ ਜਾਂਦਾ ਸੀਗਾ ਉਸ ਟਾਈਮ ਚ ਪਹਿ ਲੱਗ ਗਈ ਜੀ ਜਿਹੜੇ ਪਹਿਲੇ ਸਮੇ ਹੁੰਦੇ ਸੀਗੇ ਜੀ ਤੇਰੇ ਤੇ ਤੇਰੇ ਨੂੰ ਗੁੱਡੀ ਆ ਜਿਹੜੀ ਇਹਦਾ ਕੀ ਨੂੰ ਕਿਹਾ ਗਿਆ ਕੋਈ ਇਹਦਾ ਕੋਈ ਸੁੱਕੜ ਕੋਈ ਹੈ ਪਤਾ ਤੁਹਾਨੂੰ ਸੁੱਕੜ ਦਾ ਸਾਈ ਹੀ ਆਪੇ ਬਣ ਜਾਂਦੇ ਨੇ ਮਾਈਆਂ ਇਕੱਠੀਆਂ ਹੋ ਕੇ ਜੀ ਫੇਕੇ ਬਣ ਜਾਂਦੇ ਨੇ ਸੌਰੇ ਵੀ ਬਣ ਜਾਂਦੇ ਨੇ ਤੇ ਭੈਣ ਭਾਈ ਪਰਜਾਈਆਂ ਸਭ ਸੁੱਕ ਪੀਰੀ ਦਰਵਾਜਾ ਸਾਰੇ ਉਹੀ ਬਣ ਜਾਂਦੇ ਨੇ ਜੀ ਮੈਂ ਨੋਰ ਦੇ ਅੰਦਰ ਸੇ ਇਕੱਠੇ ਹੋਣਾ ਪਰਮਾਤਮਾ ਨੂੰ ਕੀ ਕਹਿਣਾ ਚਾਹੁੰਦੇ ਹਾਂ ਪਰਮਾਤਮਾ ਨਹੀਂ ਪਰਮਾਤਮਾ ਨਹੀਂ ਕਹਿਣਾ ਚਾਹੁੰਦੇ ਆ ਜੀ ਬਸ ਮੈਂ ਇਕੱਠੇ ਹੋ ਕੇ ਅਨ ਥੱਕ ਹੋ ਕੇ ਮਾਈਆਂ ਨੇ ਸੇਵਾ ਕਰਿਆ ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ ਇਕੱਠਾ ਕਰਕੇ ਫਿਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ ਮੀਂਹ ਪੈਣਾ ਚਾਹੀਦਾ ਪ੍ਰਮਾਤਮਾ ਮੂਰੇ ਹੀ ਅਰਦਾਸ ਕਰਦੇ ਮੀਂਹ ਬਾਸੇ ਤੇਰੀ ਰਹਿਮਤ ਦਾ ਵੀ ਮੀਂਹ ਪੈਣਾ ਚਾਹੀਦਾ ਜੀ ਲੈ ਤੁਸੀਂ हां जी ਮਾਤਾ ਤੁਸੀਂ ਅੱਜ ਇਕੱਠੇ ਹੋ ਕੇ ਇੱਥੇ ਗੁੱਡੀ ਫੂਕ ਕਰਾਈ ਆ ਪੁਰਾਤਨ ਸਮੇਦ ਕੀ ਕਿਸ ਤਰ੍ਹਾਂ ਹੁੰਦਾ ਸੀ ਸਾਨੂੰ ਆਇਆ ਵੀ ਬੇਟਾ ਵੀ ਪਹਿਣਾ ਧੀਆਂ ਕੁਮਾਰੀਆਂ ਗੁੱਡੀਆਂ ਸਾਰੀਆਂ ਜਿੰਨੀਆਂ ਸੋਹਰਾਂ ਤੋਂ ਅੰਜਮੀਆਂ ਕੁੜੀਆਂ ਹੁੰਦੀਆਂ ਸਾਰੀਆਂ ਇਕੱਠੀਆਂ ਕੇ ਗੁੱਡੀ ਫੂਕਦੀਆਂ ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਲੜਕੀ ਰਾਜੀ ਨਹੀਂ ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ ਹੋਹੀ ਕਹੀ ਜਾਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਪਾਉਂਦੇ ਨੇ ਵੀ ਸਾਨੂੰ ਪ੍ਰਮਾਤਮਾ ਕੁੰਦਰ ਦੇਵਤਾ ਹੀ ਦਿਆਲ ਹੋ ਵੀ ਸਾਨੂੰ ਮੀਂਹ ਦੀ ਲੋੜ ਐ ਬੱਚਿਆਂ ਨੂੰ ਬਹੁਤ ਜਿਆਦਾ ਵੀ ਮੀਂਹ ਪੈਣਾ ਚਾਹੀਦਾ ਇਹਦੇ ਨਾਲ ਕਿਤੇ ਨਾ ਕਿਤੇ ਫਸਲ ਵੀ ਵਧੇ ਆਪਸ ਚ ਜਿਹੜੀਆਂ ਹਾਂ ਪਿਆਰ ਵੀ ਵਧਦਾ ਜੀ ਇਕੱਠੀਆਂ ਹੋਈਆਂ ਨੇ ਜਦ ਤੜਕੇ ਦੇ ਬੀਬੀਆਂ ਸਾਰੀਆਂ ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕੜਦੀ ਕਦੇ ਜਿਹੜੇ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ ਦੂਜੀ ਦੂਜੀ ਦੀ ਸਹੇਲੀ ਬਣੂਗੀ ਪਿਆਰ ਵਧੂਗਾ ਗਾਹ ਨੂੰ ਇਹਨਾਂ ਨੂੰ ਅਗਲੀ ਪੀੜ੍ਹੀ ਨੂੰ ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਐ ਗੁੱਡੀ ਪੁੱਕੀ ਨੇ ਹਾਂ ਨਹੀਂ ਕੀ ਕਹਿਣਾ ਚਾਹੁੰਦੇ ਆ ਤੇ ਗੁੱਡੀ ਨੂੰ ਅਸਾਂ ਪੀਪਲ ਪਾ ਨੀਂਗੋ ਰਹੇ ਅਸੀਂ ਜੀ ਰਲ ਮਿਲ ਕੇ ਅਸੀਂ ਜੀ ਰਸਣ ਇਕੱਠਾ ਕਰ ਰਹੇ ਜੀ ਘਰ ਘਰ ਫਿਰ ਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ ਸਾਰੇ ਫਿਰਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ ਕਿੰਨੀ ਗਰਮੀ ਆ ਕਿੰਨੇ ਬਹੁਤ ਗਰਮੀ ਹੈ ਸਾਰੇ ਔਖੇ ਹੋ ਰਹੇ ਨੇ ਜੀਰੀ ਨਾਲ ਤੋਂ ਵੀ ਬਹੁਤ ਪਰ ਮਾਥਮਾ ਮੂਰੇ ਅਰਦਾਸ ਕਰਦੇ ਆਂ ਵੀ ਮੀਂਹ ਪਾਈ ਜੇ ਬੀ ਵੇਂਦਰਾ ਹਾਂ ਹਾਂ ਮੋਦ ਬੱਚਾ ਕਹੇ ਤੁਕੀ ਮਾ ਜਲਾ ਵਰਸੇ ਰਾਣੀ ਸਰਨਾ ਵਰਤੀ ਵੇਂਦਰਾ ਵਰਸੇ ਰਾਣੀ ਸਰਨਾ ਵਰਤੀ ਵੇਂਦਰਾ ਮਿਸਰੋ ਨਾ ਕਰੀ ਬਾਨਾ ਵਰਤੀ ਵੇਂਦਰਾ ਮਿਲੇ ਪੇਕ ਮੰਨਣਾ ਬਾਹੂਆਂ ਢੋਲ ਗਈਂ ਦੀਦਾ ਹੈ ਪ੍ਰਭੂਨਾ ਦੁਨੀਆਂ ਢੋਲ ਗਈਂ ਦੀਦਾ ਹੈ ਪ੍ਰਭੂਨਾ ਦੁਨੀਆਂ ਢੋਲ ਕਰੀ ਆਜ ਮੇਂ ਨਾਮੋਂ ਦੇ ਰੱਬਾ ਤੈਨੂੰ ਤਾਰੋ ਸ ਨਹੀਂ ਵੀਰ ਸੁਪੀ ਆਜ ਮੇਂ ਨਾਮੋਂ ਦੇ ਰੱਬਾ ਤੈਨੂੰ ਤਾਰੋ ਸ ਨਹੀਂ ਕਾਈਂ ਕੁੱਤੇ ਵੰਦ ਕੇ ਆਏ ਜੋਕੇ ਛੱਡ ਕਰਾ ਨੂੰ ਆਏ ਪਾਣੀ ਦੀ ਕੁਟ ਦੇਈਂ ਰੱਬਾ ਕਾਈਂ ਕੁੱਤੇ ਬਾਠ ਠੀਕ ਹੈ ਜੀ ਮਾ ਮੇਰਾ ਇੰਟਰਵਿਊ ਲੈ ਲਓ ਇਹ ਪ੍ਰਾਤਨ ਸਮਿਆਂ ਵਿੱਚ ਕੀ ਜਿਹੜਾ ਹੈਗਾ ਰਿਵਾਜ ਹੁੰਦਾ ਸੀ ਅੱਜ ਕਿਉਂ ਗੁੱਡੀ ਹੋ ਗਈ ਹੈ